ਤੁਹਾਡਾ Brar family channel ਤੇ ਸਵਾਗਤ ਆ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਆਪਾਂ ਆਪਣੇ ਵਾਹਨ ਦੇ ਨਾਲ ਜਿਹੜਾ ਵਾਹਨ ਆ, ਉਸ ਵਾਹਨ ਦੇ ਵਿੱਚੋਂ ਆਪਣੇ ਵਾਹਨ 'ਚ ਪਾਣੀ ਬਹੁਤ ਪੈਂਦਾ ਤੇ ਇਸ ਕਰਕੇ ਆਪਾਂ ਉੱਥੇ ਖਾਲੀ ਪਾਉਣੀ ਆ ਅੱਜ। ਤੇ ਹੁਣ ਆਪਾਂ ਕਿਹੜਾ ਕਹੀ ਤਿੱਖੀ, ਕਹੀਆਂ ਤਿੱਖੀ ਕਰ ਰਹੇ ਆ ਮੇਰੇ ਤਾਇਆ ਜੀ ਗ੍ਰਾਈਂਡਰ ਨਾਲ। ਜਿਨ ਸਾਡੇ ਤਾਂ ਇਸ ਨੂੰ ਗ੍ਰਾਈਂਡਰ ਬੋਲਦੇ, ਤੁਹਾਡੇ ਕੀ ਬੋਲਦੇ ਆ ਇਸ ਨੂੰ ਜ਼ਰੂਰ ਦੱਸਿਓ ਜੇ। ਆਹ ਦੇਖੋ, ਹੁਣ ਤਿੱਖੀ ਕਰ ਰਹੇ ਆ ਮੇਰੇ ਤਾਇਆ ਜੀ ਕਹੀ ਨੂੰ ਤੇ ਹੁਣ ਦੂਜੀ ਕਹੀ ਤਿੱਖੀ ਕਰਦੇ ਆ। ਇੱਕ ਤਿੱਖੀ ਕਰਤੀ ਇੱਕ ਕਹੀ ਤਾਂ, ਤੇ ਹੁਣ ਦੂਜੀ ਕਹੀ ਤਿੱਖੀ ਕਰਕੇ ਕਹੀ ਫਿਰ ਆਪਾਂ ਖੇਤ ਚੱਲਾਂਗੇ ਆਪਣੇ। ਫਿਰ ਆਪਾਂ ਖੇਤ ਜਾਵਾਂਗੇ ਤੇ ਉੱਥੇ ਖਾਲੀ ਪਾਵਾਂਗੇ। ਸਾਡੀ ਵੀਡੀਓ ਨਾਲ ਬਣੇ ਰਹੋ ਜੇ। ਆਹ ਦੇਖੋ, ਮੌਸਮ ਵੇਖੋ ਕਿਹੋ ਜਿਹਾ, ਬਹੁਤ ਵਧੀਆ ਮੌਸਮ ਬਣਿਆ ਪਿਆ ਅੱਜ ਤਾਂ। ਆਹ ਦੇਖੋ, ਉੱਪਰ ਦੇਖ ਲਓ ਕਿਹੋ ਜਿਹਾ ਮੌਸਮ ਆ, ਪੂਰਾ ਵਧੀਆ ਮੌਸਮ ਬਣਿਆ ਪਿਆ ਅੱਜ ਤਾਂ। ਤੇ ਆਹ ਦੇਖੋ, ਕਹੀ ਆਪਾਂ ਤਿੱਖੀ ਕਰ ਲਈ ਆ ਵੀ ਕਰ ਲਈ ਆ ਤੇ ਦੂਜੀ ਕਹੀ ਵੀ ਆਪਾਂ ਤਿੱਖੀ ਕਰ ਲਈ ਆ। ਆਹ ਦੇਖੋ, ਤੇ ਹੁਣ ਆਪਾਂ ਖੇਤ ਚੱਲਦੇ ਆਂ। ਚਲੋ ਜੀ, ਹੁਣ ਆਪਾਂ ਖੇਤ ਆ ਗਏ ਆ। ਮੇਰੇ ਤਾਇਆ ਜੀ ਹੁਣ ਖਾਲੀ ਪਾ ਰਹੇ ਨੇ ਨਾਲ ਨਾਲ। ਆਹ ਦੇਖੋ, ਆਪਾਂ ਵੱਟ ਦੇ ਨਾਲੋਂ ਨਾਲ ਵੱਟ ਕੇ ਤੇ ਨਾਲ ਹੀ ਖਾਲੀ ਪਾ ਰਹੇ ਆ। ਤੇ ਇੱਧਰ ਮੇਰਾ ਵੱਡਾ ਭਰਾ ਖਾਲੀ ਪਾ ਰਿਹਾ ਤੇ ਉੱਧਰ ਮੇਰੇ ਤਾਇਆ ਜੀ ਖਾਲੀ ਪਾ ਰਹੇ ਨੇ। ਦੇਖੋ, ਪੱਠੇ ਵੀ ਵੇਖੋ ਆਪਣੇ ਪੱਠੇ ਵੀ ਵਾਹਵਾ ਹੋ ਗਏ ਹੁਣ ਤਾਂ, ਪਹਿਲਾਂ ਉਦੋਂ ਤਾਂ ਛੋਟੇ ਛੋਟੇ ਸੀ। ਤੇ ਆਹ ਦੇਖੋ, ਪਾਣੀ ਰੁਕਿਆ ਹੋਇਆ ਖਾਲੀ ਨਾਲ, ਇੱਥੋਂ ਹੌਲੀ ਹੌਲੀ ਗਾਂਹ ਟੱਪ ਜੂਗਾ ਪਾਣੀ ਆਪੇ। ਤੇ ਇੱਧਰ ਵੀ ਮੇਰਾ ਤਾਇਆ ਜੀ, ਮੇਰਾ ਵੱਡਾ ਭਰਾ ਕਰੀ ਜਾਂਦਾ ਤੇ ਉੱਧਰ ਮੇਰੇ ਤਾਇਆ ਜੀ ਕਰੀ ਜਾਂਦੇ ਨੇ। ਉਹ ਖੜ੍ਹ ਗਏ, ਮੇਰੇ ਤਾਇਆ ਜੀ ਸਾਹ ਲੈਣ ਲੱਗ ਗਏ। ਦੇਖੋ ਖੇਤਾਂ ਦਾ ਨਜ਼ਾਰਾ ਅੱਜ। ਅੱਜ ਆਪਣੀ ਵੀਡੀਓ ਸਾਰੇ ਖੇਤਾਂ ਦਾ ਨਜ਼ਾਰਾ ਹੀ ਆ, ਹੋਰ ਕੁਛ ਨਹੀਂ ਗਾ। ਬਸ ਖੇਤ ਗਏ, ਖੇਤੋਂ ਆਏ, ਸਾਰਾ ਖੇਤ ਹੀ ਆ। ਇਸ ਵੀਡੀਓ ਦੇ ਵਿੱਚ ਬਸ ਇੱਕ ਦੋ ਵੀਡੀਓ ਆ ਜਿਹੜੀ ਘਰੇ ਬਣਾਈ ਹੋਈ ਆ ਆਪਣੀ, ਨਹੀਂ ਤਾਂ ਬਾਕੀ ਸਾਰੀ ਖੇਤੀ ਆ। ਹੁਣ ਮੇਰੇ ਤਾਇਆ ਜੀ ਫੇਰ ਲੱਗ ਪਏ। ਆ ਦੇਖੋ, ਪਾਣੀ ਹਜੇ ਵੀ ਖੜਾ ਆਪਣੇ ਵਾਹਨ ਦੇ ਵਿੱਚ। ਆ ਇੱਧਰਲੇ ਪਾਸੋਂ ਆਪਣੇ ਝੋਨਾ ਲੱਗਿਆ ਹੋਇਆ ਸੱਠਾ, ਉੱਥੋਂ ਪਾਣੀ ਪੈਂਦਾ ਹੈਗਾ। ਇਸ ਕਰਕੇ ਨਾਲ ਨਾਲ ਖਾਲੀ ਪਾਉਂਦੇ ਆ ਵੀ ਜਿਹੜਾ ਪਾਣੀ ਆਊਗਾ ਉਹ ਉਹਦੇ ਵਿੱਚ ਰੁਕ ਜੂਗਾ, ਖਾਲੀ ਦੇ ਪੱਠਿਆਂ ਦੇ ਵਿੱਚ ਨਾ ਪਊਗਾ, ਕਿਉਂਕਿ ਜੇ ਪੱਠਿਆਂ ਦੇ ਵਿੱਚ ਰੁਕ ਗਿਆ ਤਾਂ ਫਿਰ ਬਹੁਤ ਵੱਡੀ ਪ੍ਰੋਬਲਮ ਹੋ ਜੂਗੀ, ਪੱਠੇ ਸਾਰੇ ਖਰਾਬ ਹੋ ਜਾਣਗੇ। ਤੇ ਦੱਸਿਓ ਜੀ ਕਮੈਂਟਾਂ ਜ਼ਰੂਰ ਵੀ ਮੀਂਹ ਕਿੰਨਾ ਕੁ ਪਿਆ ਤੁਹਾਡੇ, ਸਾਡੇ ਤਾਂ ਇੱਥੇ ਹਜੇ ਤੱਕ ਆਇਆ ਨਹੀਂ। ਆਹ ਦੇਖੋ, ਆਹ ਆਪਣੀ ਦੂਜੀ ਜਵਾਰ ਸਫੈਦੇ ਸਫੂਦੇ। ਤੇ ਇੱਥੇ ਆਪਣੇ ਹੁਣ ਆਪਾਂ ਆ ਗਏ ਆਪਣੇ ਬਰਾਂਡੇ ਤੇ। ਆਪਣਾ ਬਰਾਂਡਾ ਮੇਰੇ ਮੰਮੀ ਜੀ ਧੋ ਰਹੇ ਨੇ। ਆ ਦੇਖੋ, ਮੇਰੇ ਮੰਮੀ ਜੀ ਬਰਾਂਡਾ ਜੀ ਫਰਸ਼ ਧੋ ਰਹੇ ਨੇ, ਕਿਉਂਕਿ ਆਪਣੀ ਫਰਸ਼ ਦੇ ਵਿੱਚ ਆਪਣੀ ਆਪਣੀ ਕੋਠੇ ਦੀ ਫਰਸ਼ ਦੇ ਉੱਪਰੋਂ ਥੱਲੇ ਸਲਾਬ ਆ ਜਾਂਦੀ ਜਦੋਂ ਮੀਂਹ ਪੈਂਦਾ, ਤੇ ਇਸ ਕਰਕੇ ਹੁਣ ਆਪਾਂ ਇੱਕ ਪੇਂਟ ਲਿਆਂਦਾ ਗਾ, ਉਹ ਪੇਂਟ ਆਪਾਂ ਇੱਥੇ ਮਾਰਾਂਗੇ। ਤੇ ਉਸ ਪੇਂਟ ਨਾਲ ਕਹਿੰਦੇ ਆ ਵੀ ਕਈ ਹੱਦ ਤੱਕ ਪਾਣੀ ਨਹੀਂ ਪੈਂਦਾ, ਸਲਾਬ ਨਹੀਂ ਫੜਦਾ, ਇਸ ਕਰਕੇ ਉਹ ਪੇਂਟ ਮਾਰਾਂਗੇ ਆਪਾਂ। ਤੇ ਆਹ ਦੇਖੋ, ਸਾਰੇ ਸੱਠੇ ਪੱਕੇ ਪੱਕੇ ਪਏ ਆ। ਤੇ ਹੁਣ ਮੇਰੇ ਡੈਡੀ ਧੋਂਦੇ ਆ ਫਸ ਫਰਸ਼, ਆਹ ਦੇਖੋ ਧੋ ਰਹੇ ਨੇ। ਤੇ ਉਹ ਪਿੱਛੇ ਆਪਣਾ ਵਾਈਫਾਈ ਲੱਗਿਆ ਹੋਇਆ। ਸਾਰੀ ਫਰਸ਼ ਧੋ ਰਹੇ ਨੇ ਮੇਰੇ ਡੈਡੀ ਜੀ ਵੀ। ਇੱਥੋਂ ਹੀ ਇਕੱਲੀ ਸਲਾਬ ਫੜਦੀ ਆ, ਵਿਚਾਲੇ ਵਾਲੀ ਜਿੱਥੇ ਜੋੜ ਬਣਿਆ ਹੋਇਆ। ਇੱਥੇ ਆਪਾਂ ਲਿਫਾਫਾ ਵੀ ਪਾਇਆ ਸੀ, ਪਰ ਫਿਰ ਵੀ ਆਪਣਾ ਪਾਣੀ ਸਲਾਬ ਫੜ ਜਾਂਦੀ ਸੀ। ਇਸ ਕਰਕੇ ਫਿਰ ਆਪਾਂ ਪੇਂਟ ਹੀ ਲੈ ਆਂਦਾ। ਇੱਥੇ ਪੇਂਟ ਮਾਰ ਕੇ ਵੇਖ ਲੈਂਦੇ ਹਾਂ। ਤੇ ਤੁਹਾਨੂੰ ਪੇਂਟ ਦਾ ਨਾਮ ਵੀ ਦੱਸਦੇ ਹਾਂ, ਇੱਧਰ ਦੇਖੋ। ਤੇ ਆ ਰਿਹਾ ਪੇਂਟ, ਦੇਖੋ ਪੇਂਟ ਦਾ ਡੱਬਾ ਦੇਖੋ ਤੁਸੀਂ। ਤੇ ਪਿੱਛੋਂ ਪੇਂਟ ਇਸ ਤਰ੍ਹਾਂ ਦਾ ਹੋਊਗਾ। ਇਹ ਕੋਈ ਵੀ ਮਾਰ ਲਏ ਪੇਂਟ ਲਿਆ ਕੇ, ਜਿੱਥੇ ਸਲਾਬ ਫੜਦੀ ਆ ਉੱਥੋਂ ਸਲਾਬ ਨਹੀਂ ਫੜਦੀ ਫਿਰ। ਹੁਣ ਮੇਰੇ ਡੈਡੀ ਜੀ ਲੱਸੀ ਪੀ ਰਹੇ ਨੇ, ਲੱਸੀ ਪੀ ਕੇ ਫਿਰ ਕੰਮ ਸ਼ੁਰੂ ਕਰਨਗੇ। ਆਹ ਦੇਖੋ, ਹੁਣ ਮੇਰੇ ਡੈਡੀ ਜੀ ਰਲਾਉਂਦੇ ਨੇ ਡੰਡੇ ਨਾਲ ਉਸਨੂੰ। ਆਹ ਦੇਖੋ, ਇਸ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਰਲਾਉਣੀ ਆ, ਫਿਰ ਛੱਤ ਦੇ ਉੱਪਰ ਮਾਰਨੀ ਆ ਇਹ। ਇਸ ਨਾਲ ਸਲਾਬ ਨਹੀਂ ਫੜਦੇ ਕਮਰੇ ਵਿੱਚੋਂ। ਆਹ ਦੇਖੋ, ਰਲਾ ਲਈਏ ਕਿ ਆਪਾਂ ਅੱਧੀ ਪਾਈ ਆ, ਆਪਾਂ ਅੱਧੀ ਬਾਅਦ 'ਚੋਂ ਪਾਵਾਂਗੇ ਜੇ ਲੋੜ ਪਈ ਤਾਂ, ਨਹੀਂ ਤਾਂ ਅੱਧੀ ਨਾਲ ਹੀ ਸਰ ਜੂਗਾ ਆਪਣਾ। ਤੇ ਆਹ ਦੇਖੋ, ਹੁਣ ਮੇਰੇ ਡੈਡੀ ਜੀ ਮਾਰਨ ਲੱਗ ਪਏ ਨੇ। ਇਸ ਤਰ੍ਹਾਂ ਇਹ ਜੋੜ ਦੇ ਉੱਪਰ ਮਾਰਨੀ ਆ, ਜਿਵੇਂ ਮੇਰੇ ਡੈਡੀ ਜੀ ਹੁਣ ਮਾਰੀ ਜਾਂਦੇ ਨੇ। ਆਹ ਦੇਖੋ, ਮਾਰੀ ਜਾਂਦੇ ਨੇ ਮੇਰੇ ਡੈਡੀ ਜੀ ਹੁਣ ਉੱਪਰ ਉੱਪਰ। ਇਸ ਤਰ੍ਹਾਂ ਦਾ ਬਣ ਜੂਗਾ ਇਹ, ਸੁੱਕ ਕੇ ਬਹੁਤ ਵਧੀਆ ਬਣ ਜੂ। ਇੱਕ ਵਾਰੀ ਪੇਂਟ ਮਾਰ ਕੇ ਵੇਖਿਓ ਜ਼ਰੂਰ, ਬਹੁਤ ਵਧੀਆ ਬਣ ਜੂਗਾ ਇਸ ਤਰ੍ਹਾਂ ਜੇ ਮਾਰੋਗੇ ਤਾਂ। ਨਾਲੇ ਛੱਤ ਦੀ ਛੋਹ ਬਣੂਗੀ ਤੇ ਨਾਲੇ ਸਲਾਬ ਨਹੀਂ ਫੜਦੀ। ਅਸੀਂ ਤਾਂ ਕਿਹੜਾ ਜੋੜ 'ਤੇ ਮਾਰੀਏ, ਜੇ ਆਪਾਂ ਸਾਨੂੰ ਆਪਾਂ ਨੂੰ ਠੀਕ ਲੱਗਿਆ ਤਾਂ ਆਪਾਂ ਸਾਰੀ ਛੱਤ ਦੇ ਉੱਪਰ ਮਾਰ ਦਾਂਗੇ ਫਿਰ। ਜਿੱਥੇ ਜਿੱਥੇ ਤਰੇੜਾਂ ਮੇਰੇ ਡੈਡੀ ਜੀ ਕਿਰਾ ਉੱਥੇ ਉੱਥੇ ਮਾਰਦੇ ਨੇ ਹੁਣ। ਆਪਾਂ ਬੁਰਸ਼ 'ਤੇ ਪੇਂਟ ਜਮਾਂ ਨਵਾਂ ਲਿਆਂਦਾ ਸੀ, ਪੇਂਟ ਤਾਂ ਨਵਾਂ ਲਿਆਉਣਾ ਹੀ ਲਿਆਉਣਾ ਸੀ, ਆਪਾਂ ਨਾਲ ਬੁਰਸ਼ ਵੀ ਲਿਆਂਦਾ। ਇਹ ਬੁਰਸ਼ ਪਹਿਲਾਂ ਵਾਲਾ ਨਾ ਮਾਰਿਓ ਜੇ, ਨਹੀਂ ਤਾਂ ਛੱਤ ਦੇ ਉੱਪਰੋਂ ਖਰਾਬ ਹੋ ਜਾਊਗਾ ਰੰਗ। ਆਹ ਦੇਖੋ, ਹੁਣ ਮੇਰੇ ਮੇਰੇ ਡੈਡੀ ਜੀ ਮਾਰ ਰਹੇ ਨੇ। ਤੇ ਆਹ ਦੇਖੋ ਆਪਣਾ ਕੁੱਤਾ, ਆਪਣੇ ਕੁੱਤੇ ਨੂੰ ਵੱਢ ਲਿਆ ਸੀ ਦੋ ਤਿੰਨ ਕੁੱਤਿਆਂ ਨੇ ਹੋਰ ਨੇ। ਤੇ ਦੇਖੋ, ਇੱਧਰ ਸਾਰੇ ਕਿਤੇ ਮਾਰਤੀ ਹੈ ਤੇ ਹੁਣ ਮੇਰੇ ਡੈਡੀ ਜੀ ਉੱਧਰ ਮਾਰਨ ਲੱਗੇ ਪਏ ਨੇ। ਆਹ ਦੇਖੋ, ਇਸ ਤਰ੍ਹਾਂ ਮਾਰਤੀ।
ਥਰੇੜਾਂ ਥਰੂੜਾਂ ਦੇ ਉੱਪਰ ਮਾਰਤੀ ਹੈਗੀ ਅਤੇ ਹੁਣ ਉਹ ਉੱਥੋਂ ਤੀਕ ਮਾਰਦੇ ਆ ਬਸ ਐਂਡ ਤੱਕ। ਆਹ ਦੇਖੋ ਆਪਣੀ ਟਾਹਲੀ ਛੱਤ ਦੇ ਉੱਪਰ ਆ। ਇੱਥੇ ਆਪਣੇ ਮੰਜੇ ਆਪਾਂ ਰਾਤ ਨੂੰ ਉੱਪਰ ਪੈਂਦੇ ਹੁੰਦੇ ਕਈ ਵਾਰੀ, ਤੇ ਆਪਣੇ ਮੰਜੇ ਇੱਥੇ ਟਾਹਲੀ ਦੀ ਛਾਂ ਹੇਠਾਂ ਖੜ੍ਹੇ ਕਰ ਦਿੰਦੇ ਹੁੰਦੇ ਆ। ਤੇ ਹੁਣ ਆਪਾਂ ਚੱਲੇ ਹਾਂ ਖੇਤ। ਤੇ ਆਹ ਦੇਖੋ ਹੁਣ ਮੌਸਮ ਵੇਖੋ ਕਿਰਾ। ਹੁਣ ਅਗਲੇ ਦਿਨ ਦੀ ਸ਼ਾਮ ਆ ਤੇ ਹੁਣ ਆਪਾਂ ਖੇਤ ਚੱਲੇ ਹਾਂ, ਆਪਾਂ ਬੰਨ ਮੂੰਹ ਕਰਨੇ, ਆਪਣੇ ਝੋਨੇ ਨੂੰ ਪਾਣੀ ਲਾਉਣਾ ਆਪਾਂ। ਆਹ ਦੇਖੋ, ਤੇ ਆਹ ਥੜੀ ਆ ਉਹ ਜਿਹੜੀ ਤੁਹਾਨੂੰ ਮੈਂ ਜਿਹੜੇ ਨਲਕਾ ਆਪਾਂ ਉਹਦੇ ਬੋਰ ਕੀਤਾ ਸੀ, ਉਹਦੇ ਮੂਹਰੇ ਥੜੀ ਵੀ ਬਣਾ ਚੁੱਕੇ ਬਣਾਤੀ ਆ। ਆਹ ਦੇਖੋ, ਤੇ ਹੁਣ ਆਪਾਂ ਖੇਤ ਪਹੁੰਚਣ ਵਾਲੇ ਆ, ਆਪਣੀ ਮੋਟਰ ਕੋਲੇ ਪਹੁੰਚ ਗਏ ਆ। ਦੇਖੋ ਤਾਰ ਪਾਈ ਹੋਈ ਆ, ਇਹ ਤਾਰ ਆਪਣੀ ਦੂਜੀ ਮੋਟਰ ਨਾਲੋਂ ਨਾਲ ਪਾਈ ਹੋਈ ਆ, ਕਿਉਂਕਿ ਇਸ ਮੋਟਰ ਦੀ ਪੱਕੀ ਤਾਰ ਨਹੀਂ ਫਿੱਟ ਕੀਤੀ, ਜਦੋਂ ਲਾਉਣੀ ਹੁੰਦੀ ਉਦੋਂ ਲਾਹ ਲੈਂਦੇ ਆਪਾਂ। ਤੇ ਹੁਣ ਆਪਾਂ ਖੇਤ ਆ ਗਏ, ਮੇਰੇ ਤਾਇਆ ਜੀ ਤੇ ਮੇਰੇ ਡੈਡੀ ਜੀ ਉੱਥੇ ਖੜ੍ਹੇ ਨੇ ਹੁਣ। ਮੇਰੇ ਤਾਇਆ ਜੀ ਬੰਨ ਖੋਲ੍ਹ ਰਹੇ ਨੇ ਤੇ ਬੰਨ ਖੋਲ੍ਹ ਦੇਣਗੇ ਹੁਣ, ਫਿਰ ਫਿਰ ਇੱਥੋਂ ਦੀ ਆਪਣੇ ਖੇਤ ਨੂੰ ਪਾਣੀ ਲੱਗ ਜੂਗਾ। ਆ ਦੇਖੋ ਜਮਾਂ ਝੋਨਾ ਸੁੱਕਿਆ ਪਿਆ ਆਪਣਾ, ਪੂਰਾ ਵੀ ਨਹੀਂ ਪਾਣੀ ਹੈਗਾ ਵਿੱਚ ਝੋਨੇ ਦੇ, ਜਮਾਂ ਸੁੱਕਿਆ ਪਿਆ। ਤੇ ਆਹ ਉਹ ਵਾਹਣ ਆ ਜਦੋਂ ਆਪਣੇ ਪੈਪ ਲਿਆਂਦੀ ਸੀ, ਜਿਸ ਵਾਹਣ ਦੇ ਵਿੱਚ ਆਪਣਾ ਟਰੈਕਟਰ ਖੁੱਭਿਆ ਸੀ, ਉਹ ਵੀ ਵਾਹਣ ਸੁੱਕਿਆ ਪਿਆ। ਤੇ ਆਪਾਂ ਹੁਣ ਚੱਲੇ ਆ ਘਰ ਨੂੰ, ਕਿਉਂਕਿ ਹੁਣ ਆਪਾਂ ਬੰਨ ਬੁੰਨ ਕਰਤੇ ਆ, ਜਦੋਂ ਲਾਈਟ ਆਈ ਉਦੋਂ ਮੋਟਰ ਚੱਲ ਪਊ ਆਪਣੀ ਆਪੇ। ਹਜੇ ਲਾਈਟ ਤਾਂ ਨਹੀਂ ਕਿਰਾ। ਤੇ ਆਹ ਦੇਖੋ ਝੋਨੇ ਤਾਂ ਹਜੇ ਕੱਚੇ ਖੜ੍ਹੇ ਆ, ਥੋੜ੍ਹੇ ਬਹੁਤੇ ਕੱਚੇ ਖੜ੍ਹੇ। ਤੁਹਾਡੇ ਏਰੀਏ 'ਚ ਕਿੰਨਾ ਕੁ ਸੱਠਾ ਵੱਢਿਆ ਗਿਆ, ਕਮੈਂਟਾਂ 'ਚ ਜ਼ਰੂਰ ਦੱਸਿਓ ਜੇ। ਤੇ ਆਹ ਦੇਖੋ ਆਹ ਆਪਣੇ ਪੱਠਿਆਂ ਕੋਲੇ ਆ ਗਏ ਆਪਾਂ ਫੇਰ। ਆਹ ਦੇਖੋ ਆਹ ਰੂੜੀ ਲੱਗੀ ਹੋਈ ਆ ਆਪਣੇ ਇੱਥੇ, ਤੇ ਉਹ ਜਿਹੜੀ ਆਪਾਂ ਸੁਬਾਹ ਖਾਲੀ ਪਾਈ ਸੀ ਉਹ ਹੈ ਇਹ। ਦੇਖੋ ਇੱਧਰਲੀ ਵੱਡੀ ਜਵਾਰ ਆ ਆਪਣੀ ਆਹ। ਤੇ ਆਹ ਦੇਖੋ ਪੂਰੀ ਹਵਾ ਚੱਲਣ ਲੱਗ ਗਈ ਹੁਣ, ਠੰਡਾ ਹੋ ਗਿਆ ਪੂਰਾ ਮੌਸਮ, ਝੋਨੇ ਝਾਨੇ ਸਾਰਾ ਕੁਛ ਹਿੱਲਣ ਲੱਗ ਗਿਆ ਕਰਾਂ ਤਾਂ। ਤੇ ਆਹ ਆਪਣਾ ਸੁਹਾਗਾ ਪਿਆ। ਤੇ ਹੁਣ ਮੇਰੇ ਡੈਡੀ ਜੀ ਘਰੇ ਆ ਗਏ ਨੇ ਤੇ ਮੈਂ ਵੀ ਨਾਲ ਘਰੇ ਆ ਗਿਆ। ਤੇ ਆਹ ਆਪਣੇ ਹਲ ਪਏ ਆ ਇੱਥੇ, ਆਹ ਦੇਖੋ ਹਲ ਪਏ ਆ। ਤੇ ਆਹ ਦੇਖੋ ਆਹ ਆਪਣੇ ਪਸ਼ੂਆਂ ਦੇ ਉੱਪਰ ਮੱਛਰ ਵਾਲਾ ਬਲਬ ਜਗ ਰਿਹਾ। ਤੇ ਹੁਣ ਉਦੋਂ ਵੀ ਅਗਲੇ ਦਿਨ ਦੀ ਸ਼ਾਮ ਆ, ਤੇ ਆਪਾਂ ਨੂੰ ਜਿਹੜੇ ਸਰਕਾਰ ਵੱਲੋਂ ਇੱਕ ਦਾ ਇੱਕ ਬੰਦੇ ਦੇ ਨਾਮ 'ਤੇ ਪੰਦਰਾਂ ਬੂਟੇ ਮਿਲਣੇ ਸੀ ਜਾਮਣ ਦੇ, ਉਹ ਆਪਾਂ ਲੈ ਕੇ ਆਪਾਂ ਖੇਤ ਪਹੁੰਚੇ ਹੋਏ ਹਾਂ। ਆਪਾਂ ਬੂਟਾ ਲਾਉਣਾ ਇੱਕ ਜਾਮਣ ਦਾ, ਆ ਰਿਹਾ ਇੱਕ ਆਪਣੇ ਮੇਰੇ ਹੱਥ 'ਚ ਬੂਟਾ ਜਾਮਣ ਦਾ। ਹੁਣ ਆਪਾਂ ਇੱਥੇ ਲਾਵਾਂਗੇ, ਆਪਾਂ ਕੱਸੀ ਦੇ ਨਾਲ ਲਾਵਾਂਗੇ ਆਪਣੀ ਦੇ। ਪੰਦਰਾਂ ਬੂਟੇ ਮਿਲੇ ਸੀ, ਬਾਕੀ ਆਪਾਂ ਵੰਡ ਤੇ ਆਪਾਂ ਚਾਰ ਕੁ ਰੱਖੇ ਆ, ਦੂਜੇ ਤਿੰਨ ਵੀ ਕਿਤੇ ਨਾ ਕਿਤੇ ਲਾਵਾਂਗੇ। ਤੇ ਆਪਾਂ ਜਮਾਂ ਕੱਸੀ ਦੇ ਨਾਲ ਕਰਕੇ ਬੂਟਾ ਲਾਉਂਦੇ ਆ, ਹੁਣ ਲਾਉਣੇ ਆ। ਆਹ ਦੇਖੋ ਜਮਾਂ ਕੱਸੀ ਦੇ ਨਾਲ ਆ ਗਏ ਆਪਾਂ।
ਤੇ ਹੁਣ ਮੈਂ ਬੂਟੇ ਦੇ ਥੱਲੋਂ ਲਿਫਾਫਾ ਪਾੜ ਕੇ ਤੇ ਵਿੱਚ ਧਰ ਦਿੰਦਾ। ਇਸ ਤਰ੍ਹਾਂ ਵਿੱਚ ਧਰਤੇ ਮੈਂ। ਆ ਦੇਖੋ, ਪਰ ਸੂਤ ਨਹੀਂ ਆਉਂਦਾ ਪਿਆ, ਵਿੰਗੇ ਟੇਢੇ ਬੂਟੇ ਆ ਇਹ। ਆ ਦੇਖੋ, ਹੁਣ ਮੇਰੇ ਡੈਡੀ ਜੀ ਨੇ ਥੋੜ੍ਹਾ ਬਹੁਤਾ ਸੂਤ ਕਰਤਾ ਤੇ ਹੁਣ ਮਿੱਟੀ ਪਾਉਣੇ ਆਪਾਂ ਵਿੱਚ। ਮੇਰੇ ਡੈਡੀ ਜੀ ਨੇ ਮਿੱਟੀ ਪਾਤੀ ਤੇ ਹੁਣ ਮੈਂ ਹੱਥਾਂ ਨਾਲ ਪਾ ਦਿੰਦਾ ਥੋੜ੍ਹੀ ਬਹੁਤੀ। ਆ ਦੇਖੋ, ਥੋੜ੍ਹੀ ਬਹੁਤੀ ਹੁਣ ਮੈਂ ਹੱਥਾਂ ਨਾਲ ਪਾ ਦਿੰਦਾ ਤੇ ਮੇਰੇ ਡੈਡੀ ਜੀ ਵੀ ਪੈਰ ਨਾਲ ਪਾਈ ਜਾਂਦੇ। ਤੇ ਇਹ ਤੋਂ ਬਾਅਦ ਆਪਾਂ ਘਰੇ ਚੱਲਾਂਗੇ। ਇੱਥੇ ਆਪਾਂ ਜਾਮ ਲਾਤੀ। ਬਸ ਇਹ ਤੋਂ ਬਾਅਦ ਆਪਾਂ ਘਰੇ ਹੀ ਜਾਣਾ। ਹੋਰ ਆਪਣਾ ਇੱਥੋਂ ਹੀ ਬਸ ਆਪਣੇ ਬਲੌਗ the and ਹੋਊਗਾ। ਤੇ ਸਾਡੀਆਂ ਜੇ ਚੈਨਲ ਨੂੰ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਤੁਹਾਡੇ ਨਾਲ ਅੱਗੇ ਵੀ ਬਹੁਤ ਵਧੀਆ ਵਧੀਆ ਵੀਡੀਓ ਸ਼ੇਅਰ ਕਰਾਂਗੇ। ਆਪਣੀ ਜਮਾਂ ਕੱਸੀ ਦੇ ਨਾਲ ਆਪਾਂ ਬੂਟਾ ਫਿੱਟ ਕਰਤਾ ਤੇ ਹੁਣ ਆਪਾਂ ਚੱਲਦੇ ਹਾਂ। ਆ ਦੇਖੋ, ਤੇ ਤੁਹਾਡਾ Brar family channel ਨਾ ਭੁੱਲਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਜੀ।
ਤੇ ਤੁਹਾਡਾ Brar family channel ਤੇ।
ਤੇ ਧੰਨਵਾਦ, ਧੰਨਵਾਦ।